ਬੜੀ ਹੈ, ਦੁਨੀਆ ਬੜੀ ਹੈ।
ਦੁਨੀਆ ਨੂੰ ਕਹਤਾ ਹੈ ਦੁਨੀਆ ਬੜੀ
kulhad pizza ਵਾਲੇ ਕੋਈ ਨਾ ਕੋਈ ਨਵਾਂ ਪੰਗਾ ਪਾਈ ਰੱਖਦੇ ਨੇ। ਕੁਝ ਮਹੀਨੇ ਪਹਿਲਾਂ ਅਸ਼ਲੀਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਉਹ ਮੁੱਦਾ ਮਸਾਂ ਠੰਡਾ ਹੋਇਆ ਸੀ, ਆ ਨਵੀਂ ਪਸੂੜੀ ਫੇਰ ਪਾ ਬੈਠੇ। ਗੁਰਪ੍ਰੀਤ ਕੌਰ ਤੇ sehajarora ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਲਿੱਪ ਪਾਈ ਸੀ, ਜੋ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ। ਵੀਡੀਓ ਦੇ ਵਿੱਚ ਉਹਨਾਂ ਇੱਕ ਰੀਲ ਪਾਈ ਸੀ, ਜਿਸ ਵਿੱਚ ਉਹ ਕਪਲ ਕਹਿ ਰਿਹਾ, ਇਹ ਦੁਨੀਆ ਬੜੀ ਭੈਣ ਚੋਦ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਨਿਹੰਗ ਸਿੰਘਾਂ ਨੇ ਜਲੰਧਰ kulhad pizza ਵਾਲਿਆਂ ਦੀ ਦੁਕਾਨ ਘੇਰ ਲਈ ਹੈ ਤੇ ਚੇਤਾਵਨੀ ਦਿੱਤੀ ਹੈ। ਨਿਹੰਗ ਸਿੰਘ ਰਮਨਦੀਪ ਸਿੰਘ ਮੰਗੂ ਮੱਠ ਨੇ ਸ਼ਰੇਆਮ ਕਹਿਤਾ, ਸਾਨੂੰ ਪਰਚੇ ਦੀ ਪਰਵਾਹ ਨਹੀਂ, ਨਾ ਕਿਸੇ ਹੋਰ ਚੀਜ਼ ਦੀ ਪਰਵਾਹ, ਅਸੀਂ ਸੱਚਾਈ ਤੇ ਖੜ੍ਹੇ ਹਾਂ। kulhad pizza ਵਾਲੇ ਨੇ ਪਹਿਲਾਂ ਤਾਂ ਸਰਦਾਰਾਂ ਦਾ ਨਾਮ ਖਰਾਬ ਕੀਤਾ, ਸਾਨੂੰ ਬਹੁਤ ਸ਼ਰਮ ਆਈ ਆਪਣੇ ਆਪ ਤੇ। ਹੁਣ ਸਾਰੀਆਂ ਦੁਨੀਆ ਨੂੰ ਗਾਲਾਂ ਕੱਢ ਰਿਹਾ, ਨਕਲੀ ਸਰਦਾਰ ਹੈ ਤੇ ਹੁਣ ਇਸ ਦੀ ਸ਼ੌਪ ਦੇ ਬਾਹਰ ਖੜ੍ਹੇ ਹਾਂ, ਮਾਫੀ ਮੰਗ ਲਾ ਆ ਕੇ, ਨਹੀਂ ਤਾਂ ਤੇਰੀ ਸ਼ੌਪ ਬੰਦ ਕਰ ਦਿਆਂਗੇ। ਇਹ ਜ਼ਿਆਦਾ ਸਿਰ ਤੇ ਚੜ੍ਹਦਾ, ਹੁਣ ਥੱਲੇ ਵੀ ਸੁੱਟਾਂਗੇ, ਹੁਣ ਇਸ ਦੀ ਦੁਕਾਨ ਨਹੀਂ ਚੱਲਦੀ। ਚੀਕਾਂ ਨਿਕਲੀਆਂ ਪਈਆਂ sehajarora ਦੀਆਂ।
ਮੋਹਣੀ ਵਸ਼ੀਕਰਨ ਕਰਵਾਓ, ਮਨ ਚਾਹਾ ਪਿਆਰ ਪਾਓ। ਪਰੇਸ਼ਾਨੀ ਜਿਵੇਂ ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਪਿਆਰ 'ਚ ਧੋਖਾ ਹੋਇਆ ਪਿਆਰ ਵਾਪਸ ਪਾਉਣਾ, ਕਰਜ਼ਾ ਮੁਕਤੀ, ਤਲਾਕ ਕੇਸ।
ਪਹਿਲਾਂ ਮੇਰਾ ਕਿਤੇ ਵੀ ਲਵ ਮੈਰਿਜ ਨੂੰ ਲੈ ਕੇ ਕੰਮ ਨਹੀਂ ਬਣ ਰਿਹਾ ਸੀ। ਫਿਰ ਮੈਨੂੰ ਕਿਸੇ ਨੇ ਇਸ ਬਾਰੇ ਦੱਸਿਆ, ਮੈਂ ਉਹਨਾਂ ਕੋਲ ਗਈ ਤੇ ਮੇਰਾ ਕੰਮ ਵੀ ਬਣਿਆ। ਉਸ ਤੋਂ ਪਹਿਲਾਂ ਮੈਂ ਬਹੁਤ ਬਾਬਿਆਂ ਕੋਲ ਧੱਕੇ ਖਾਏ, ਬਹੁਤ ਥਾਵਾਂ ਤੇ ਗਈ, ਪਰ ਮੇਰਾ ਕਿਤੇ ਵੀ ਕੋਈ ਕੰਮ ਨਹੀਂ ਬਣਿਆ। ਤਾਂ ਜੇਕਰ ਤੁਸੀਂ ਵੀ ਆਪਣਾ ਲਵ ਮੈਰਿਜ ਦਾ ਕੋਈ ਕੰਮ ਕਰਾਉਣਾ ਹੈ ਤਾਂ ਇਹਨਾਂ ਨੂੰ ਜ਼ਰੂਰ।